ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕਸਬਾ ਲੰਬੀ ਵਿੱਚ। ਲੰਬੀ ਦੋਸਤੋ ਬਹੁਤ ਮਸ਼ਹੂਰ ਆ, ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਆ। ਤੇ ਲੰਬੀ ਦੀ ਗੱਲ ਕਰੀਏ ਤਾਂ ਦੱਸਦੇ ਆ ਕਿ ਇਸ ਦਾ ਜਿਹੜਾ ਏਰੀਆ ਸੀ ਉਹ ਕਾਫੀ ਲੰਬਾ ਹੋਣ ਕਰਕੇ ਉਸ ਸਮੇਂ ਇਸ ਦਾ ਨਾਮ ਲੰਬੀ ਪਿਆ। ਲੰਬੀ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਹੁਤ ਖੂਬਸੂਰਤ ਤਕਰੀਬਨ ਸੌ ਸਵਾ ਸੌ ਸਾਲ ਪੁਰਾਣੀ ਇਮਾਰਤ ਦਿਖਾ ਰਹੇ ਹਾਂ। ਇਹ ਇਮਾਰਤ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਆ। ਗੱਲ ਕਰੀਏ ਤਾਂ ਇੱਥੇ ਡੇਰਾ ਬਾਬਾ ਮਾਨ ਸਿੰਘ ਆ, ਜਿਸ ਦੇ ਆਪਾਂ ਇਸ ਵੀਡੀਓ ਦੇ ਰਾਹੀਂ ਦਰਸ਼ਨ ਕਰ ਰਹੇ ਹਾਂ। ਦੋਸਤੋ, ਇਸ ਇਮਾਰਤ ਦੀ ਖੂਬਸੂਰਤੀ ਵੱਖਰੀ ਆ ਤੇ ਲੰਬੀ ਦੇ ਵਿੱਚ ਦੱਸਦੇ ਆ ਕਿ ਸਭ ਤੋਂ ਪੁਰਾਣੀ ਬਣੀ ਹੋਈ ਇਹ ਇਮਾਰਤ ਆ। ਸ਼ੁਰੂਆਤ ਦੀ ਗੱਲ ਕਰੀਏ ਤਾਂ ਸ਼ੁਰੂਆਤ ਦੇ ਵਿੱਚ ਜਿਹੜੀ ਇਹ ਇਮਾਰਤ ਸੀ ਉਸ ਸਮੇਂ ਕੱਚੀ ਸੀ ਤੇ ਬਾਬਾ ਮਾਨ ਸਿੰਘ ਤੇ ਬਾਬਾ ਖੜਕ ਸਿੰਘ ਦੱਸਦੇ ਆ ਕਿ ਦੋ ਗੁਰ ਭਾਈ ਸੀ, ਜਿਹੜੇ ਕਿ ਗਿੱਦੜਬਾਹਾ ਦੇ ਨੇੜਲੇ ਪਿੰਡ ਕੋਟ ਭਾਈ ਤੋਂ ਆਏ ਸਨ। ਤੇ ਬਾਬਾ ਖੜਕ ਸਿੰਘ ਜੀ ਦਾ ਡੇਰਾ ਨੇੜੇ ਪਿੰਡ ਸਿੱਖਵਾਲਾ ਦੇ ਵਿੱਚ ਆ ਤੇ ਬਾਬਾ ਮਾਨ ਸਿੰਘ ਜੀ ਦਾ ਡੇਰਾ ਪਿੰਡ ਲੰਬੀ ਦੇ ਵਿੱਚ ਆ। ਇਹ ਡੇਰਾ ਬਾਬਾ ਮਾਨ ਸਿੰਘ ਆ, ਜਿਸ ਦੇ ਆਪਾਂ ਇਸ ਵੀਡੀਓ ਦੇ ਰਾਹੀਂ ਦਰਸ਼ਨ ਕਰ ਰਹੇ ਹਾਂ। ਇਸ ਦੇ ਇਹ ਜੋੜੀਆਂ ਲੱਗੀਆਂ ਹੋਈਆਂ ਜਾਂ ਇਸ ਦੀਆਂ ਛੱਤਾਂ, ਹਰ ਇੱਕ ਜਿਹੜੀ ਚੀਜ਼ ਇਸ ਦੇ ਵਿੱਚ ਅੱਜ ਵੀ ਪੁਰਾਣੀ ਦੇਖਣ ਨੂੰ ਮਿਲਦੀ ਆ। ਬੜਾ ਖੂਬਸੂਰਤ ਇਸ ਇਮਾਰਤ ਦਾ ਡਿਜ਼ਾਈਨ ਆ। ਇਹ ਦੋਸਤੋ ਉੱਪਰ ਤੁਸੀਂ ਛੱਤ ਦੇਖ ਰਹੇ ਹੋ, ਟਾਇਲ ਬੱਤੇ ਦੀ ਪੁਰਾਣੀ ਛੱਤ ਆ ਤੇ ਛੱਤ ਦੀ ਉਚਾਈ ਵੀ ਕਾਫੀ ਜ਼ਿਆਦਾ ਹੈ। ਹੁਣ ਦੋਸਤੋ ਆਪਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਣੇ ਆ। ਦੱਸਦੇ ਆ ਕਿ ਤਕਰੀਬਨ ਸੌ ਕੁ ਸਾਲ ਹੋ ਚੁੱਕਾ ਹੈ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਆ ਤੇ ਪਿੰਡ ਲੰਬੀ ਦੇ ਵਾਸੀਆਂ ਦੀ ਅਥਾਹ ਸ਼ਰਧਾ ਹੈ। ਲੰਬੀ ਦਾ ਬਾਬਾ ਮਾਨ ਸਿੰਘ ਕਲੱਬ ਵੀ ਬਹੁਤ ਮਸ਼ਹੂਰ ਆ। ਅਕਸਰ ਹੀ ਆਸੇ-ਪਾਸੇ ਤੇ ਇਲਾਕੇ ਵਾਲੇ ਇਸ ਕਲੱਬ ਦੇ ਬਾਰੇ ਜਾਣਦੇ ਆ। ਇਹ ਅੰਦਰਲੇ ਪਾਸੇ ਇਮਾਰਤ ਦੇ ਵਿੱਚ ਆਪਾਂ ਦੇਖ ਰਹੇ ਆ, ਇਹ ਫੱਟੀਆਂ ਦੀ ਪੁਰਾਣੀ, ਜਿਸ ਨੂੰ ਸੰਦੂਕੀ ਛੱਤ ਵੀ ਕਹਿੰਦੇ ਸੀ, ਉਹ ਬਣੀ ਹੋਈ ਆ। ਤਾਂ ਦੋਸਤੋ ਬੜੇ ਵਧੀਆ ਤਰੀਕੇ ਦੇ ਨਾਲ ਲੰਬੀ ਪਿੰਡ ਦੇ ਵਾਸੀਆਂ ਨੇ ਜਿਹੜੀ ਇਹ ਇੱਥੋਂ ਦੀ ਇਹ ਪੁਰਾਣੀ ਵਿਰਾਸਤ ਸੀ, ਇਸ ਨੂੰ ਅੱਜ ਵੀ ਸਾਂਭਿਆ ਹੋਇਆ। ਇਹ ਦੱਸਦੇ ਆ ਕਿ ਬਾਬਾ ਮਾਨ ਸਿੰਘ ਜੀ ਦਾ ਜਿਹੜਾ ਘਰ ਸੀ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਡੇਰਾ ਸਾਹਿਬ ਆ।
ਡੇਰਾ ਸਾਹਿਬ ਦੀ ਜਿਹੜੀ ਇਹ ਇਮਾਰਤ ਆ, ਇਸ ਦੀ ਵੱਖਰੀ ਤਰ੍ਹਾਂ ਦਾ ਡਿਜ਼ਾਈਨ, ਇਸ ਦੀ ਵੱਖਰੀ ਖੂਬਸੂਰਤੀ ਆ। ਮੁੱਖ ਰੋਡ ਤੋਂ ਜਦੋਂ ਨਿਕਲੀਏ ਤਾਂ ਉੱਥੋਂ ਰੋਡ ਤੋਂ ਦੂਰੋਂ ਵੀ ਇਹ ਨਜ਼ਰ ਆਉਂਦੀ ਆ। ਤਾਂ ਦੋਸਤੋ, ਇਹਨਾਂ ਜਿਹੜੀ ਇਮਾਰਤਾਂ ਦੀ ਮਜ਼ਬੂਤੀ, ਇਹਨਾਂ ਇਮਾਰਤਾਂ ਦਾ ਜਿਹੜਾ ਪੁਰਾਣਿਆਂ ਦਾ ਡਿਜ਼ਾਈਨ, ਉਹ ਵਾਕਿਆ ਹੀ ਇੱਕ ਵੱਖਰਾ ਹੈ। ਤਾਂ ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜਾ ਇਹ ਡੇਰਾ ਬਾਬਾ ਮਾਨ ਸਿੰਘ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਤੇ ਨਾਲ ਨਾਲ ਤੁਸੀਂ ਇਹ ਜਿਹੜੀ ਪੁਰਾਤਨ ਇਮਾਰਤ ਪਿੰਡ ਲੰਬੀ ਦੇ ਵਾਸੀਆਂ ਨੇ ਅੱਜ ਵੀ ਸੰਭਾਲੀ ਹੋਈ ਆ, ਉਹ ਤੁਸੀਂ ਦੇਖ ਰਹੇ ਹੋ। ਦੋਸਤੋ, ਲੰਬੀ ਪਿੰਡ ਆ ਜਿਹੜਾ ਲੰਬੀ ਹਲਕੇ ਦੇ ਵਜੋਂ ਵੀ ਮਸ਼ਹੂਰ ਆ ਤੇ ਮੁੱਖ ਗੋਤ ਇੱਥੇ ਜਿਹੜਾ ਉਹ ਧਾਲੀਵਾਲ ਗੋਤ ਦਾ ਹੈ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਲਿੱਪ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਪਿੰਡ ਲੰਬੀ ਦੇ ਬਾਰੇ ਜਿਹੜੇ ਦੋਸਤ ਮਿੱਤਰਾਂ ਨੂੰ ਹੋਰ ਵਧੇਰੇ ਜਾਣਕਾਰੀ ਆ, ਉਹ ਵੀ ਕਮੈਂਟਾਂ ਦੇ ਵਿੱਚ ਸਾਂਝੀ ਕਰਿਓ। ਜਲਦੀ ਪਿੰਡ ਲੰਬੀ ਤੇ ਵੀ ਆਪਾਂ ਇੱਕ ਪੂਰੀ ਵੀਡੀਓ ਦੋਸਤੋ ਤੁਹਾਡੇ ਨਾਲ ਸਾਂਝੀ ਕਰਾਂਗੇ। ਪਿੰਡ ਲੰਬੀ ਦੇ ਬਾਰੇ ਅਸੀਂ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਉਹ ਇਕੱਤਰ ਕਰ ਰਹੇ ਹਾਂ ਤੇ ਤੁਸੀਂ ਵੀ ਸਾਨੂੰ ਉਸ ਦੇ ਵਿੱਚ ਸਹਿਯੋਗ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।